ਹੁਣ ਆਪਾਂ ਵੀ ਵਿਚਾਰੋ ਮਹਾਰਾਜ ਦਾ ਬਚਨ ਹੈ, ਕਦੇ ਕਿਸੇ ਨੇ ਸੋਚਿਆ? ਬਾਬਾ ਜੀ ਕਹਿੰਦੇ ਭਾਈ ਜੇ ਨਿੱਕੀਆਂ ਜਿੰਦਾਂ ਹੁੰਦੀਆਂ ਕਿ ਐਡੇ ਵੱਡੇ ਸਾਕੇ ਕਰ ਦਿੰਦੀਆਂ, ਉਹ ਤਾਂ ਕਹਿੰਦੇ ਬਹੁਤ ਬੜੀਆਂ ਜਿੰਦਾਂ ਹੁੰਦੀਆਂ। ਫਿਰ ਤੁਸੀਂ ਦੇਖੋ ਬਾਬਾ ਜੀ ਨਾ ਉੱਡਤ ਸੈਦੇ ਗਏ ਮਾਨਸਾ ਜ਼ਿਲ੍ਹੇ 'ਚ, ਉੱਥੇ ਇੱਕ ਰਾਮਪਾਲ ਸਿੰਘ ਹੈ, ਮੇਰਾ ਅੱਛਾ ਮਿੱਤਰ ਹੈ। ਉਹਨਾਂ ਨੇ ਬੈਠੇ ਸਹਿਜ ਸੁਭਾਅ ਘਰੇ ਬੇਨਤੀ ਕਰਤੀ ਬਾਬਾ ਜੀ ਨੂੰ, ਮਹਾਰਾਜ ਵੀ ਫਤਿਹਗੜ੍ਹ ਸਾਹਿਬ ਔਰ ਮਾਨਸਾ ਇੱਕੋ ਦਿਨ ਜ਼ਿਲ੍ਹੇ ਬਣੇ ਹੈ, ਵੀ ਫਤਿਹਗੜ੍ਹ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ, ਮਾਨਸਾ ਨੂੰ ਕੋਈ ਜਾਣਦਾ ਹੀ ਨਹੀਂ। ਬਾਬਾ ਜੀ ਕਹਿੰਦੇ ਭਾਈ ਇੱਥੇ ਇੱਕ ਗਾਇਕ ਹੋਊਗਾ ਗਾਉਣੇ ਵਾਲਾ, ਉਹ ਸਾਰੇ ਸੰਸਾਰ 'ਚ ਇਹਦਾ ਨਾਮ ਉੱਚਾ ਕਰ ਦੇਗਾ, ਪਰ ਪਰ ਕਰਕੇ ਅੱਗੇ ਨਹੀਂ ਬਚਨ ਕੀਤਾ। ਹੁਣ ਸਾਨੂੰ ਹੁਣ ਸਮਝ ਆਉਂਦਾ, ਦੇਖੋ ਤਾਂ ਸਿੱਧੂ ਮੂਸੇਵਾਲਾ ਹੋਇਆ।
ਇਹ ਕਦੋਂ ਦੀ ਗੱਲ ਹੈ ਜੀ?
ਹਾਂਜੀ, ਇਹ 2010 ਦੀ ਗੱਲ ਹੈ, 8 ਕੇ 10, 8 10 ਦੀ ਗੱਲ ਹੈ, 8 ਦੀ, ਮੈਂ ਕਿਹਾ 2008 ਦੀ ਗੱਲ ਹੈ। ਮਹਾਰਾਜ ਜੀ ਉੱਡਤ ਸੈਦੇ ਗਏ, ਉਹਨਾਂ ਨੇ ਵੈਸੇ ਸਹਿਜ ਆਪਾਂ ਬੇਨਤੀ ਕਰ ਲੈਂਦੇ ਜਿੱਦਾਂ, ਉਹਨੇ ਮਹਾਰਾਜ ਜੀ ਫਤਿਹਗੜ੍ਹ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ, ਮਾਨਸਾ ਦਾ ਕੋਈ ਨਾਂ ਹੀ ਨਹੀਂ ਜਾਣਦਾ। ਮਹਾਰਾਜ ਕਹਿੰਦੇ ਕੋਈ ਨਾ ਭਾਈ, ਇੱਥੇ ਇੱਕ ਗਾਉਣ ਵਾਲਾ ਹੋਊਗਾ, ਉਹ ਸਾਰੇ ਸੰਸਾਰ 'ਚ ਇਹਦਾ ਨਾਮ ਉੱਚਾ ਕਰ ਦੂਗਾ, ਪਰ ਪਰ ਕਿਆ।